ਮਿੰਟੂ ਜੀ, ਅਗਲੀ ਖਬਰ ਵੀ ਆਪਾਂ ਕਰ ਲਈਏ ਨਾਲ ਨਾਲ। Shishan Mittal ਵਾਲਾ ਕੀ ਮਸਲਾ? ਕਹਿੰਦੇ ਕਿ ਜਿਨ੍ਹਾਂ ਦੇ ਖਾਤਿਆਂ ਦੇ ਵਿੱਚ ਉਹਨੇ ਡਰੱਗ ਮਨੀ ਵਾਲੇ ਪੈਸੇ ਪਾ ਰੱਖੇ ਸੀ, ਉਹਨਾਂ ਨੂੰ ਨਹੀਂ ਪਤਾ ਸੀ ਵੀ ਸਾਡੇ ਖਾਤਿਆਂ ਦੇ ਵਿੱਚ ਕਰੋੜਾਂ ਰੁਪਏ ਪਏ ਆ। ਇੰਨਾ ਪੈਸਾ ਤੇ ਘਰ ਨਿੱਕੇ ਨਿੱਕੇ, ਕੀ ਹਿਸਾਬ ਕਿਤਾਬ ਜਿਹਾ ਬਣਾਇਆ ਉਹਨਾਂ ਨੇ, ਇੰਨਾ ਪੈਸਾ ਕਿਵੇਂ ਸੰਭਾਲਿਆ?
ਹਾਂਜੀ, ਦੇਖੋ ਗੱਲ ਇਹ ਆ ਕਿ ਅਸਲ ਦੇ ਵਿੱਚ ਬਈ ਇਹ ਹੁਣ ਜਿਹੜੀ ਜਾਂਚ ਪੜਤਾਲ ਚੱਲਦੀ ਪਈ ਆ, ਇਹਦੇ ਚੋਂ ਜਿਹੜੀਆਂ ਗੱਲਾਂ ਬਾਹਰ ਨਿਕਲੀਆਂ ਨੇ ਤਾਂ ਉਹਦੇ 'ਚ ਬੜਾ ਇੱਕ ਕਹਿ ਲਓ ਅਜੀਬ ਜਿਹਾ ਮਾਮਲਾ ਹੈ ਕਿ ਇਹ ਜਿਹੜਾ ਇੰਸਪੈਕਟਰ ਸੀਗਾ, Drug Inspector ਜਿਸ ਨੂੰ ਆਪਾਂ ਕਹਿੰਦੇ ਹਾਂ ਸਿਹਤ ਮਹਿਕਮੇ 'ਚ, ਤਾਂ ਬਈ ਇਹ ਤੇ ਆਪਦੇ ਮਾਪਿਆਂ ਦੇ ਅਕਾਊਂਟ ਖੁਲਵਾ ਕੇ ਉਹਨਾਂ 'ਚ ਵੀ ਕਰੋੜਾਂ ਰੁਪਈਆ ਪਾ ਕੇ ਬੈਠਾ ਸੀ।
ਹੂੰ ਹੂੰ ਜੀ, ਹੂੰ
ਜਦ ਕਿ ਕਮਾਲ ਦੀ ਗੱਲ ਹੈ ਸਭ, ਉਹ ਬਜ਼ੁਰਗ ਜੋੜਾ ਜਿਹੜਾ ਉਹ ਚਾਰ ਮਰਲੇ ਦੇ ਘਰ 'ਚ ਰਹਿ ਰਿਹਾ ਸੀਗਾ, ਮਤਲਬ ਕਿ ਛੋਟਾ ਜਿਹਾ ਸਿੰਪਲ ਤੇ ਆਮ, ਉਹ ਸ਼ਾਇਦ ਉਹਨਾਂ ਨੂੰ ਵੀ ਨਹੀਂ ਸੀ ਪਤਾ ਕਿ ਕਰੋੜਾਂ ਰੁਪਈਆ ਸਾਡੇ ਅਕਾਊਂਟ 'ਚ ਪਾ ਦਿੱਤਾ ਗਿਆ।
ਜੀ। ਹਾਂ ਜੀ, ਮੈਂ ਵੀ ਇਹੀ ਸੁਣਿਆ ਕਿ ਉਹਨਾਂ ਨੂੰ ਪਤਾ ਹੀ ਨਹੀਂ ਸੀ ਆਪ ਨੂੰ।
ਇਹ ਕਮਾਲ ਦੀ ਗੱਲ ਹੈ ਨਾ ਕਿ ਉਹਨਾਂ ਨੂੰ ਪਤਾ ਹੀ ਨਹੀਂ ਹੈ ਕਿ ਉਹ ਅਕਾਊਂਟ ਖੁਲਾ ਕੇ ਤੇ ਉਹਦੇ ਵਿੱਚ ਪੈਸੇ ਪਾਏ ਹੋਏ ਸਨ।
ਜੀ ਹੂੰ
ਫਿਰ ਇਸ ਤੋਂ ਬਾਅਦ ਇਹ ਵੀ ਗੱਲ ਨਿਕਲ ਕੇ ਆ ਰਹੀ ਆ ਕਿ ਚੌਵੀ ਬੈਂਕ ਖਾਤੇ ਸੀਗੇ, ਉਹਦੇ ਚੋਂ ਹੁਣ ਤੱਕ ਛੇ ਸੱਤ ਕਰੋੜ ਰੁਪਈਆ ਰਿਕਵਰ ਹੋਇਆ, ਕੁਝ ਵਿਦੇਸ਼ੀ ਕਰੰਸੀ ਵੀ ਹੈਗੀ ਆ।
ਹੂੰ ਜੀ। ਕਰੰਸੀ, ਬਿਲਕੁਲ ਬਿਲਕੁਲ
ਮਤਲਬ ਕਿ ਇਹ ਬੜੀ ਹੈਰਾਨਗੀ ਵਾਲੀ ਗੱਲ ਹੈ। ਹੁਣ ਦੋ ਹੋਰ ਇੰਸਪੈਕਟਰਾਂ ਦਾ ਵੀ ਲਿੰਕ ਜੁੜ ਰਿਹਾ। ਇਹਦਾ ਮਤਲਬ ਇਹ ਹੈ ਕਿ ਚਲੋ ਆਪਾਂ ਸਾਰੇ ਨਹੀਂ ਕਹਿੰਦੇ ਕਿ ਇਹ ਤਾਂ ਯਾਰ ਅੱਗੇ ਵੀ ਮੈਂ ਸ਼ਾਇਦ ਤੁਹਾਨੂੰ ਗੱਲ ਦੱਸੀ ਹੈ ਕਿ ਇਹ ਤੇ ਇੱਕ ਨੈਟਵਰਕ ਹੀ ਬਣ ਗਿਆ ਫਿਰ, ਕਿ ਤੁਸੀਂ ਆਪਦੇ ਖਾਤਿਆਂ 'ਚ ਕਰੋੜਾਂ, ਯਾਨੀ ਆਪਦੇ ਇੱਕ ਇਹਦੇ ਅੱਗੇ ਜ਼ੀਰੋਆਂ ਲਾਉਣ ਲਈ ਤੇ ਤੁਸੀਂ ਯਾਰ Punjab ਨੂੰ ਜ਼ੀਰੋ ਕਰ ਰਹੇ ਹੋ, ਇਹ ਤਾਂ ਗਲਤ ਹੈ ਨਾ।
ਜੀ। ਬਿਲਕੁਲ, ਹੂੰ ਬਿਲਕੁਲ ਜੀ, ਬਿਲਕੁਲ। ਹੂੰ
ਕਰੋੜਾਂ ਰੁਪਏ। ਅੱਛਾ, ਡੱਬ ਵਾਲੀ ਫਲੈਟ, ਆ ਡੱਬ ਵਾਲੀ ਪਲਾਟ, ਜੀਰਕਪੁਰ ਦੋ ਕਰੋੜ ਦਾ ਫਲੈਟ, ਪਤਾ ਨਹੀਂ ਕੈਸਾ ਫਲੈਟ ਹੈ।
ਹੂੰ ਅਜੇ ਤਾਂ ਨਿਕਲਣੇ ਆਏ, ਨਿਕਲੀ ਜਾਂਦੇ ਆ, ਆਹ ਤੀਜੇ ਕੁ ਦਿਨ ਨਿਕਲੀ ਜਾਂਦੇ ਨੇ ਜੀ।
ਹਾਂ, ਪ੍ਰਾਪਰਟੀ ਵੀ ਨਾਲ ਨਿਕਲ ਰਹੀ ਹੈ, ਪੈਸਾ ਹੀ ਨਹੀਂ ਇਕੱਲਾ ਨਿਕਲ ਰਿਹਾ। ਤਾਂ ਇਹ ਸਰ ਦੋ ਚੀਜ਼ਾਂ ਨੇ।
ਹੂੰ
ਚਲੋ ਇਹ ਤਾਂ STF ਜੋੜ ਰਹੀ ਹੈ ਕਥਿਤ ਤੌਰ ਤੇ ਕਿ ਡਰੱਗ ਦਾ ਮਾਮਲਾ ਹੈ। ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦਿੰਦਾ, ਜਿਹੜੇ ਆ ਕੈਮਿਸਟ ਸ਼ਾਪ ਨੇ, ਜਿਹੜੀ ਇਹਨਾਂ ਦੀ ਪਾਸਿੰਗ ਵਗੈਰਾ ਹੁੰਦੀ ਹੈ, ਤੁਹਾਨੂੰ ਪਤਾ ਨਾ ਇਨਸਪੈਕਸ਼ਨ ਹੁੰਦੀ ਹੈ ਬਕਾਇਦਾ, ਸਾਈਜ਼ ਦੇਖਿਆ ਜਾਂਦਾ ਹੈ, ਫਰਿੱਜ ਉੱਥੇ ਮੌਜੂਦ ਹੈ ਕਿ ਨਹੀਂ, ਫਾਰਮਾਸਿਸਟ ਵਾਲਾ ਵੀ ਚੱਕਰ ਹੁੰਦਾ, ਲਾਈਕ ਬਹੁਤ ਚੀਜ਼ਾਂ ਹੁੰਦੀਆਂ, ਬਹੁਤ ਬਹੁਤ ਜ਼ਿਆਦਾ ਸ਼ਰਤਾਂ ਹੁੰਦੀਆਂ।
ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਤਾਂ ਇਹ ਜੋ ਪਾਸਿੰਗ ਹੁੰਦੀ ਹੈ ਉਹ ਉਹਨੂੰ ਲੈ ਕੇ ਵੀ ਹੈ, ਇਹਦੇ ਤੇ ਕੋਈ ਬੋਲਦਾ ਨਹੀਂ ਹੈ।
ਹੂੰ ਜੀ,
ਗਾ ਇਹਨਾਂ ਦੇ ਦਲਾਲ ਹੁੰਦੇ ਨੇ, ਜਿਹੜਾ ਉਹ ਦਲਾਲ ਦੇ ਕੋਲ ਚਲਾ ਜਾਏਗਾ ਉਹ ਪਾਸ ਹੀ ਪਾਸ ਆ।
ਬਿਲਕੁਲ। ਇਹ ਬੜੀਆਂ ਚੀਜ਼ਾਂ, ਵੈਂਟੀਲੇਸ਼ਨ, ਫਸਟ ਏਡ, ਬੜੀਆਂ ਸਾਰੀਆਂ ਚੀਜ਼ਾਂ ਹੁੰਦੀਆਂ ਇਹਦੇ ਵਿੱਚ।
ਨਹੀਂ ਨਹੀਂ ਸਰ, ਸਾਰੀਆਂ ਚੀਜ਼ਾਂ ਮੈਂ ਕਹਿ ਰਿਹਾ ਬਹੁਤ ਸਖਤ ਕਹਿ ਲਓ ਕਿ ਸ਼ਰਤਾਂ ਹੁੰਦੀਆਂ, ਉਹਨਾਂ ਦਾ ਪਾਲਣ ਜਿਹੜਾ ਹੈ ਉਹ ਜ਼ਰੂਰੀ ਹੁੰਦਾ ਜਿਨ੍ਹਾਂ ਦਾ, ਤੇ ਉਹ ਪੂਰੀਆਂ ਨਹੀਂ ਕਰਦੇ ਕਈ ਲੋਕ, ਪਰ ਉਹ ਉਹਨਾਂ ਦਾ ਘਰ ਪੂਰਾ ਕਰ ਦਿੰਦੇ ਆ ਤੇ ਸਾਰਾ ਕੁਝ ਠੀਕ ਹੋ ਜਾਂਦਾ।
ਹਾਂਜੀ ਜੀ। ਹੂੰ ਜੀ ਜੀ
ਸੋ ਇਹ ਚੀਜ਼ ਹੈ ਕਿ ਇੱਕ ਪਾਸੇ ਨਾ ਸਿਰਫ ਇਹ ਮਸਲਾ ਹੈ ਬਲਕਿ ਦੂਸਰੇ ਪਾਸੇ ਤੋਂ ਜੇ ਆਪਾਂ ਕਹੀਏ ਤਾਂ ਇਹ ਇਧਰੋਂ ਵੀ ਰੁਪਈਆ ਧੇਲਾ ਬਣਾ ਲੈਂਦੇ ਨੇ ਜੀ।
ਹੂੰ ਜੀ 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 ਜੀ। ਮਿੰਟੂ ਜੀ, ਬਹੁਤ ਸਾਰੇ ਦੋਸਤ ਨੇ ਪਰ ਗੱਲਾਂ ਆਪਣੀਆਂ ਕਰ ਰਹੇ ਨੇ ਤੇ ਤੁਸੀਂ ਵਨ ਕੇ ਵਾਲਾ ਕੰਮ ਤੁਸੀਂ ਕਰਿਆ ਨਹੀਂਗਾ ਹਜੇ ਤੱਕ, ਮੈਂ ਕਿਹਾ ਵਨ ਕੇ ਵਾਲਾ ਕੰਮ ਅੱਜ ਕਰਿਆ ਨਹੀਂ ਮਿੱਤਰਾਂ ਨੇ, ਆਪ ਗੱਲਾਂ 'ਚ ਹੀ ਰੁੱਝ ਗਏ ਆ।
ਜੀ ਜੀ, ਕੋਈ ਨਹੀਂ ਕਰ ਲੈਨੇ ਗੱਲਾਂ ਜੀ, ਦੱਸੋ ਜੀ, ਦੱਸੋ ਜੀ। ਹਾਂਜੀ, ਲਓ ਜੀ, ਮੁੰਡੇ ਨੂੰ ਨਾਰਾਜ਼ ਕਰ ਦਿੱਤਾ ਤੁਸੀਂ, ਕੋਈ ਗੱਲ ਨਹੀਂ, ਘੱਟ ਹੀ ਟਾਈਮ ਸਿਰ ਆਉਂਦੇ ਆ।
ਜੀ ਚੱਲ ਕੋਈ ਨਾ, ਕੱਲ ਨੂੰ ਕਰ ਦਾਂਗੇ।
ਉਹ ਵੀ ਸਾਡੇ ਲਾਗੇ ਹੋਏ ਐਕਸੀਡੈਂਟ ਤੋਂ ਵੀਹ ਮਿੰਟ ਬਾਅਦ ਚ ਪਹੁੰਚੇ, ਲੋਕ ਪਹਿਲਾਂ ਹੀ ਹਸਪਤਾਲ ਪਹੁੰਚਾ ਦਿੱਤਾ ਸੀ। ਸਰ, ਕਿਤੇ ਤੁਹਾਡਾ ਤਜਰਬਾ ਐਸਾ ਹੋ ਸਕਦਾ ਹੈ, ਬਟ ਮੇਰੇ ਖਿਆਲ ਦੇ ਨਾਲ ਐਸਐਸਐਫ ਠੀਕ ਕੰਮ ਕਰ ਰਹੀ ਹੈ, ਉਹ ਕਿਤੇ ਹੋ ਸਕਦਾ।
ਕਾਫੀ ਹੈਲਪਫੁਲ ਹੈ, ਰਾਤ ਬਰਾਤੇ ਬਹੁਤ ਹੈਲਪਫੁਲ ਕੰਮ ਹੈ ਜੀ ਉਹਨਾਂ ਦਾ ਵੈਸੇ।
ਹਾਂਜੀ ਹਾਂਜੀ, ਕਿਤੇ ਹੋ ਸਕਦਾ ਸਰ ਤੁਹਾਡਾ ਤਜਰਬਾ ਇਸ ਤਰ੍ਹਾਂ ਦਾ ਗਿਆ ਹੋਵੇ। ਚਲੋ ਕੋਈ ਗੱਲ ਨਹੀਂ ਹੈ ਜੀ। ਮੰਨੇ ਦੀ ਸਿਕਿਉਰਿਟੀ ਦਾ ਕਹਿੰਦੇ ਕਿ
ਕਹਿੰਦੇ ਹਟਾ ਲਈ ਗਈ ਹੈ ਜੀ।
ਹਾਂਜੀ ਹਟਾ ਲਈ ਗਈ ਹੈ, ਪਰ ਮੈਨੂੰ ਇਹਦੇ ਬਾਰੇ ਪਤਾ ਨਹੀਂ ਜੀ। ਮੰਨਾ ਸਾਹਿਬ ਨੂੰ ਆਪਾਂ ਆਪ ਹੀ ਪੁੱਛ ਲਾਂਗੇ। ਮੰਨਾ ਸਾਹਿਬ ਨੂੰ ਵੈਸੇ ਸਿਕਿਉਰਿਟੀ ਦੀ ਕੋਈ ਜੇ ਥ੍ਰੈਟ ਕਰਕੇ ਜ਼ਰੂਰਤ ਹੋਵੇ ਤਾਂ ਹੋਵੇ, ਪਰ ਉਹ ਕਿਹੜਾ ਕੋਈ ਪੋਲੀਟੀਕਲੀ ਕੋਈ ਕਿਸੇ ਪਾਰਟੀ ਨਾਲ ਜੁੜੇ ਆ, ਉਹ ਤੇ ਆਲੋਚਕ ਨੇ,
ਹੂੰ ਜੀ ਜੀ
ਸਮਾਜ ਸੇਵੀ ਆਲੋਚਕ।
ਹੂੰ ਬਿਲਕੁਲ। ਕੁਲਵੰਤ ਜੀ ਕਹਿ ਰਹੇ ਨੇ ਕਿ ਲਾਇਸੈਂਸ ਜਾਰੀ ਕਰਨ ਤੋਂ ਪਹਿਲਾਂ ਡਰਾਈਵਿੰਗ ਸਕੂਲਾਂ ਵਿੱਚ ਟ੍ਰੇਨਿੰਗ ਲੈਣੀ ਜ਼ਰੂਰ ਚਾਹੀਦੀ ਹੈ। ਮੈਂ ਤਾਂ ਆਪ ਇਹ ਗੱਲ ਸਹਿਮਤ ਹਾਂ ਇਸ ਗੱਲ ਨਾਲ ਕਿ ਭਾਈ ਇਕੱਲੇ ਰੂਲ ਬਣਾਉਣ ਨਾਲ ਕੁਝ ਨਹੀਂ ਹੁੰਦਾ, ਸਿਖਾਓ ਵੀ। ਇਕੱਲੇ ਆਪਾਂ ਬਾਈਕਸ ਬੰਦ ਕਰਨ ਨਾਲ ਵੀ ਕੀ ਹੁੰਦਾ।
ਨਹੀਂ, ਇਹ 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 ਤਾਂ ਸਿਸਟਮ ਨਾ ਸਾਡੇ ਜੋ ਅਕੈਡਮਿਕ ਐਜੂਕੇਸ਼ਨਲ ਢਾਂਚਾ ਹੈ ਨਾ, ਉਹਦੇ ਵਿੱਚ ਇਹ ਚੀਜ਼ਾਂ ਲਾਗੂ ਕਰਕੇ ਬੱਚਿਆਂ ਨੂੰ ਉੱਥੇ ਹੀ ਸਿੱਖਿਅਤ ਕਰਕੇ ਉੱਥੇ ਟ੍ਰਾਇਲ ਉੱਥੇ ਨੇੜੇ ਹੀ ਕਰਵਾ ਦਿੱਤੇ ਜਾਣੇ।
ਜੀ। ਹੂੰ ਬਿਲਕੁਲ।
ਹੁਣ ਤੁਸੀਂ ਜ਼ਿਲ੍ਹਾ ਹੈੱਡਕੁਆਟਰ ਤੇ ਬੱਚੇ ਨੂੰ ਲੈ ਕੇ ਕਿੱਥੇ ਤੁਰੇ ਫਿਰੋਗੇ?
ਜੀ ਜੀ ਜੀ
ਯਾਨੀ ਕੋਈ ਜਿੱਦਾਂ ਸਬ ਡਿਵੀਜ਼ਨ ਹੈ, ਸਬ ਡਿਵੀਜ਼ਨ ਪੱਧਰ ਤੇ ਤੁਹਾਡੀ ਟ੍ਰੇਨਿੰਗ ਹੋਣੀ ਚਾਹੀਦੀ ਹੈ।
ਬਿਲਕੁਲ ਬਿਲਕੁਲ।
ਇਹਨਾਂ ਨੇ ਲਫੜੇ ਕਈ ਪਾਏ ਆ, ਤਾਂ ਉਹ ਰੋਪੜ ਤੋਂ ਤੁਰਦੇ ਵਿਚਾਰੇ ਕਹਿੰਦੇ ਮਾਹੂਆਣੇ ਜਾ ਕੇ ਟ੍ਰਾਇਲ ਦੇ।
ਉਹ ਤਾਂ ਬੜਾ ਔਖਾ ਕੰਮ ਹੈ ਜੀ।
ਮੇਰੇ ਖੁਦ ਦੇ ਰਿਸ਼ਤੇਦਾਰ ਆਉਂਦੇ ਨੇ ਸਰ ਢਾਈ ਪੌਣੇ ਤਿੰਨ ਸੌ ਕਿਲੋਮੀਟਰ ਤੋਂ, ਸਾਡੇ ਕੋਲ ਠਹਿਰਦੇ ਨੇ ਇੱਕ ਦਿਨ ਆ ਕੇ, ਦੋ ਦਿਨ ਆ ਕੇ।
ਹੂੰ ਜੀ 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 ਹੂੰ
ਤਾਂ ਇਹ ਇਦਾਂ ਦਾ ਬਕਵਾਸ ਸਿਸਟਮ ਨਹੀਂ ਚਾਹੀਦਾ ਸਾਨੂੰ। ਜੇ ਬੱਚੇ ਵਾਸਤੇ ਟ੍ਰੇਨਿੰਗ ਹੈ ਤਾਂ ਉਹ ਟ੍ਰੇਨਿੰਗ ਸੈਂਟਰ ਬਿਲਕੁਲ ਨੇੜੇ ਹੋਣਾ ਚਾਹੀਦਾ ਹੈ ਨਾ, ਜਿੱਥੇ ਤੁਸੀਂ ਕੋਈ ਘੰਟਾ ਦੋ ਘੰਟੇ ਬੱਚੇ ਦੀਆਂ ਜਾ ਕੇ ਕਲਾਸਾਂ ਲਵਾ ਲਓ ਜਾਂ ਜੋ ਟ੍ਰਾਇਲ ਵਗੈਰਾ ਨੇ ਉਹ ਦੇ ਸਕੋ।
ਉਹ ਤਾਂ ਹੂੰ ਜੀ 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 ਜੀ।